police ਨੇ 24 ਘੰਟਿਆਂ ਅੰਦਰ ਚੱਕੇ ਚੋਰੀ ਕਰਨ ਵਾਲੇ ਮੁਲਜ਼ਮ। ਸਪੇਅਰ ਪਾਰਟਸ ਦੀ ਦੁਕਾਨ ਅੰਦਰ ਤਸੱਲੀ ਨਾਲ ਕੀਤੀ ਸੀ ਚੋਰੀ। ਸੀਸੀਟੀਵੀ ਤਸਵੀਰਾਂ ਵਿੱਚ ਕੈਦ ਹੋਈ ਕਰਤੂਤ ਦਾ ਲੱਗਿਆ ਪਤਾ। ਜੀ ਹਾਂ, ਮਾਮਲਾ 12 ਤੇ 13 ਦਸੰਬਰ ਦੀ ਰਾਤ ਦਾ ਹੈ, ਜਦੋਂ ਦੋ ਚੋਰਾਂ ਨੇ barnala dhanaula ਰੋਡ ਤੇ ਬਣੀ ਇੱਕ ਸਪੇਅਰ ਪਾਰਟਸ ਦੀ ਦੁਕਾਨ ਅੰਦਰ ਵੜ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਚੋਰਾਂ ਨੇ ਦੁਕਾਨ ਅੰਦਰ ਸੰਨ ਲਗਾਇਆ ਤੇ ਫਿਰ ਤਸੱਲੀ ਨਾਲ ਅੰਦਰ ਵੜ ਕੇ ਚੋਰੀ ਕੀਤੀ, ਲੇਕਿਨ police ਦੀ ਨਜ਼ਰ ਜਦੋਂ ਸੀਸੀਟੀਵੀ ਤੇ ਪਈ ਤਾਂ ਉਸ ਤੋਂ ਬਾਅਦ ਤਫਤੀਸ਼ ਕੀਤੀ ਗਈ ਤਾਂ barnala ਦੇ ਹੀ ਰਹਿਣ ਵਾਲੇ ਦੋ ਆਰੋਪੀਆਂ ਨੂੰ police ਨੇ ਗ੍ਰਿਫਤਾਰ ਕਰ ਲਿਆ ਹੈ, ਉਹ ਵੀ 24 ਘੰਟਿਆਂ ਦੇ ਅੰਦਰ ਅੰਦਰ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ barnala ਸਿਟੀ ਥਾਣਾ 2 ਦੇ ਐਸਐਚਓ ਨੇ ਦੱਸਿਆ ਹੈ ਕਿ ਦੁਕਾਨ ਦੇ ਮਾਲਕ ਦੀ ਸ਼ਿਕਾਇਤ ਦੇ ਆਧਾਰ ਤੇ police ਨੇ ਕੇਸ ਦਰਜ ਕੀਤਾ ਸੀ ਤੇ ਸ਼ੁਰੂਆਤੀ ਜਾਂਚ ਦੌਰਾਨ police ਨੇ ਇਸ ਮਾਮਲੇ ਨੂੰ ਹੱਲ ਕਰਦੇ ਹੋਇਆਂ barnala ਦੇ ਹੀ ਰਹਿਣ ਵਾਲੇ ਦੋ ਆਰੋਪੀਆਂ ਨੂੰ ਨਾਮਜ਼ਦ ਕੀਤਾ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਆਰੋਪੀਆਂ ਦੀ ਨਿਸ਼ਾਨਦੇਹੀ ਤੇ ਬਰਾਮਦਗੀ ਵੀ ਕੀਤੀ ਜਾ ਰਹੀ ਹੈ ਤੇ ਛੇਤੀ ਹੀ ਆਰੋਪੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਅੱਗੇ ਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਜਿਹੜੀ ਪਰਸੋਂ 12 ਤੇ 13 ਦੀ ਦਰਮਿਆਨੀ ਰਾਤ ਨੂੰ ਇੱਕ ਸਪੇਅਰ ਪਾਰਟ ਦੀ ਦੁਕਾਨ ਤੇ ਚੋਰੀ ਹੋਈ ਸੀ, ਜਿਸ ਸੰਬੰਧ ਵਿੱਚ ਉਸ ਦੇ ਮਾਲਕ ਸੰਜੇ ਗਰਗ ਦੇ ਬਿਆਨ ਤੇ ਮੁਕੱਦਮਾ ਨੰਬਰ 517 ਮਿਤੀ 14/12/24 ਅਧੀਨ ਧਾਰਾ 331 4 305 BNS act ਤਹਿਤ ਦਰਜ ਕੀਤਾ ਗਿਆ ਸੀ ਤੇ ਮੁੱਢਲੀ ਤਫਤੀਸ਼ ਦੌਰਾਨ ਮੁਕੱਦਮਾ ਜਗਜੀਤ ਸਿੰਘ ਉਰਫ ਜੱਗੀ ਪੁੱਤਰ ਗੁਰਚਰਨ ਸਿੰਘ ਅਤੇ ਰਾਜੂ ਸਿੰਘ ਉਰਫ ਰਾਜੂ ਪੁੱਤਰ ਰਣਜੀਤ ਸਿੰਘ ਵਾਸੀ barnala ਨੂੰ ਮੁਕੱਦਮਾ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਹਨਾਂ ਤੋਂ ਮੁਕੱਦਮਾ ਦੇ ਵਿੱਚ ਚੋਰੀ ਹੋਏ ਸਮਾਨ ਦੀ ਬਰਾਮਦਗੀ ਕਰਾਈ ਜਾ ਰਹੀ ਹੈ। ਇਸ ਤੋਂ ਇਲਾਵਾ ਦੋਸ਼ੀਆਂ ਦਾ police ਰਿਮਾਂਡ ਹਾਸਲ ਕਰਕੇ ਹੋਰ ਵੱਖ-ਵੱਖ ਮੁਕੱਦਮਿਆਂ ਬਾਰੇ ਅਤੇ ਮੁਕੱਦਮੇ ਸੰਬੰਧੀ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾਊ।
ਸਰ, ਪਹਿਲਾਂ ਵੀ ਮਾਮਲੇ ਇਹਨਾਂ ਦਾ ਜੀ?
ਪਹਿਲਾਂ ਇਹਨਾਂ ਦੇ ਇੱਕ ਮੁਕੱਦਮੇ ਬਾਰੇ ਪਤਾ ਲੱਗਿਆ ਤੇ ਇਸ ਤੋਂ ਇਲਾਵਾ ਇਹਨਾਂ ਦਾ ਰਿਕਾਰਡ ਵੈਰੀਫਾਈ ਕਰਵਾਇਆ ਜਾ ਰਿਹਾ ਤੇ ਇਸ ਤੋਂ ਬਾਅਦ ਇਹਨਾਂ ਨੂੰ ਮਾਨਯੋਗ ਅਦਾਲਤ 'ਤੇ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊ।
ਤੇ ਸਰ, ਜੋ ਸਮਾਨ ਸੀ ਰਿਕਵਰ ਹੋਇਆ ਜੀ?
ਉਹ ਕਰਵਾ ਰਹੇ ਆ। ਉਹ ਉਹਨਾਂ ਦੱਸਣ ਮੁਤਾਬਕ ਜਿੱਥੇ ਪਿਆ ਹੁਣ ਉਹਨਾਂ ਦਾ ਬਿਆਨ ਲਿਖ ਕੇ ਉਹਨਾਂ ਨਾਲ ਲਿਆ ਕੇ ਜਿਵੇਂ ਕਹਿਣਗੇ ਉਹਨਾਂ ਦੀ ਨਿਸ਼ਾਨਦੇਹੀ ਤੇ ਸਮਾਨ ਬਰਾਮਦ ਕੀਤਾ ਜਾਊ।
Jagbani ਟੀਵੀ ਲਈ barnala ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।